ਹਾਂਜੀ, ਕੀ ਨਾਮ ਹੈਗਾ ਜੀ?
ਅਵਤਾਰ ਸਿੰਘ ਜੀ।
ਕਿਹੜਾ ਪਿੰਡ ਆ?
ਨਿਜ਼ਾਮਪੁਰ ਜੀ।
ਅਹ ਕੀ ਵਾਰਦਾਤ ਹੋਈ ਹੈ ਜੀ ਤੁਹਾਡੇ ਨਾਲ?
ਇਹ ਪੁਲ ਤੇ ਖੜੇ ਆ ਜੀ, ਇਹਨਾਂ ਨੂੰ ਮੈਂ ਮਨ੍ਹਾ ਕੀਤਾ ਵੀ ਆਪਣੇ ਘਰਾਂ ਗਾੜੀ ਨਹੀਂ ਖਲੋਣਾ ਇੱਥੇ ਮੇਰੇ ਸਾਡੇ।
ਤੁਹਾਡੇ ਦਰਬ- ਅਹ ਘਰ ਦੇ ਗਾੜੀ ਖੜੇ ਸੀ?
ਹਾਂਜੀ।
ਕੀ ਨਾਮ ਇਹਨਾਂ ਦਾ?
ਇਹਨਾਂ ਦਾ ਨਾਮ ਭਿੰਦਰ ਸਿੰਘ ਹੈ ਜੀ।
ਇਹ ਇਹ ਤੁਹਾਡੇ ਲਾਗੇ ਘਰ ਹੀ ਆ ਕਿ ਗਾਂਹ ਪਛਾਵਾਂ?
ਨਹੀਂ, ਬਹੁਤ ਹਟਵਾਂ ਵਾ ਜੀ।
ਅੱਛਾ, ਤੁਹਾਡੇ ਬੂਹੇ ਗਾੜੀ ਆਣ ਕੇ ਖੜੇ ਸੀ?
ਹਾਂਜੀ, ਮੈਂ ਇਹਨਾਂ ਨੂੰ ਮਨ੍ਹਾ ਕੀਤਾ ਜੀ ਕਿ ਲੜਕੀ ਜਵਾਨ ਇੱਥੇ ਨਹੀਂ ਖਲੋਈਦਾ ਇਸ ਤਰ੍ਹਾਂ।
ਅੱਛਾ ਜੀ। ਹਾਂਜੀ।
ਤੇ ਇਹ ਮੇਰੇ ਗਲ ਡੱਕਿਆ ਜੀ, ਇਹ ਫਿਰ ਇਕੱਠੇ ਹੋ ਕੇ ਆਏ ਆ ਦਸ ਤੋਂ ਪੰਦਰਾਂ ਜਣੇ ਜੀ।
ਅੱਛਾ।
ਇਹ ਫਿਰ ਮੇਰੇ ਗਲ ਪਏ ਆ ਜੀ ਘਰ ਆਣ ਕੇ।
ਅੱਛਾ, ਉਦੋਂ ਅੱਗ ਵਾਲਾ ਪੈ ਗਿਆ ਆਣ ਕੇ। ਕਿੰਨੇ ਕੁ ਜਾਣੇ ਸੀ?
ਦਸ ਤੋਂ ਪੰਦਰਾਂ ਜਣੇ ਹੈਗੇ ਸੀ।
ਅੱਛਾ ਜੀ, ਤੇ ਸੱਟਾਂ ਸੂਟ ਕਿੰਨੇ ਕੁ ਜਾਣੇ ਤੁਹਾਡੇ ਲੱਗੀ?
ਹਾਂਜੀ।
ਸੱਟ ਕਿਹਦੇ ਕਿਹਦੇ ਲੱਗੀ ਤੁਹਾਡੇ?
ਸੱਟ ਮੇਰੇ ਘਰ ਦੀ ਦੀ ਆ ਜੀ, ਮੇਰੇ ਆ ਤੇ ਮੇਰੇ ਕਾਕੇ ਦੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਬਾਅਦ ਚ ਵੀ ਕੋਈ ਗੱਲਬਾਤ ਹੋਈ ਆ?
ਨਾਲ ਇਹਨਾਂ ਮੇਰਾ ਦਾੜਾ ਸਾਫ ਹੋਇਆ ਜੀ।
ਅੱਛਾ ਜੀ।
ਹਾਂਜੀ, ਉਹਦੀ ਮੇਰੇ ਕੋਲ ਆ ਪਿਆ ਸਾਰਾ ਦਾੜਾ ਸਾਹਿਬ ਸੰਭਿਆ ਹੋਇਆ ਜੀ।
ਨਾਂ ਲੈ ਦਿਓ ਬੰਦਿਆਂ ਦਾ, ਕਿਹੜੇ ਕਿਹੜੇ?
ਹਾਂਜੀ।
ਨਾਂ ਕਿਹੜੇ ਕਿਹੜੇ ਮੁੰਡੇ ਸੀ ਉਹ?
ਇਹ ਭਿੰਦਰ ਸਿੰਘ ਹੈ ਜੀ।
ਅੱਛਾ ਜੀ।
ਤੇ ਇੱਕ ਦੂਜਾ ਛੋਟਾ ਭਰਾ ਵਾ ਜੀ, ਇੱਕ ਚੰਦ ਸਿੰਘ ਹੈ ਜੀ।
ਅੱਛਾ ਜੀ।
ਹਾਂਜੀ, ਵਿਸ਼ਾਲ ਸਿੰਘ ਆ, ਬੂਰਾ ਸਿੰਘ ਹੈ ਜੀ।
ਅੱਛਾ ਜੀ।
ਹਾਂਜੀ, ਇੱਕ ਜੋਗਾ ਸਿੰਘ ਹੈ, ਉਹਦਾ ਭਰਾ ਵਾ ਜੀ ਹੈਪੀ ਸਿੰਘ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਹੁਣ?
ਅਸੀਂ ਮੰਗ ਇਹੋ ਕਰਦੇ ਹਾਂ ਜੀ, ਅ, ਮਤਲਬ ਪੁਲਿਸ ਵਾਲੀ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ।
ਹਾਂਜੀ ਭੈਣ ਜੀ, ਕੀ ਨਾਂ ਹੈਗਾ?
ਸੁਰਜੀਤ ਕੌਰ।
ਕਿਹੜਾ ਪਿੰਡ ਆ?
ਨਿਜ਼ਾਮਪੁਰ।
ਕੀ ਗੱਲਬਾਤ ਹੋਈ ਹੈ ਜੀ?
ਭਾਜੀ, ਸਵੇਰੇ ਅਸੀਂ ਉੱਠੇ, ਹਜੇ ਬੱਚਿਆਂ ਨੂੰ ਸਕੂਲ ਤਿਆਰ ਤੁਰ ਕਰਕੇ ਤੇ ਇਹਨਾਂ ਨੂੰ ਚਾਹ ਬਣਾ ਕੇ ਦੇਣ ਡਈ ਆ, ਤੇ ਇਹ ਉੱਠ ਕੇ ਬਾਹਰ ਨੂੰ ਹੋ ਗਏ ਮਾੜਾ ਜਿਹਾ। ਜਦੋਂ ਬਾਹਰੋਂ ਆਏ ਆ ਤੇ ਬਾਹਰ ਗਏ ਤੇ ਇਹਨਾਂ ਨੇ ਪੁਲ ਤੋਂ ਵੇਖ ਲਿਆ ਵੀ ਇਹ ਬੈਠਾ ਇੱਥੇ ਬਾਹਰ।
ਅੱਛਾ ਜੀ।
ਹਾਂਜੀ, ਤੇ ਇਹਨਾਂ ਨੇ ਇਹਨਾਂ ਨੇ ਚਲੋ ਮਾੜਾ ਮੋੜਾ ਕੀਤਾ ਹੋਊ ਇਹਨਾਂ ਨੇ, ਮੈਨੂੰ ਮੈਨੂੰ ਨੀ ਹੁਣ ਪਤਾ ਕਿ ਕੀ ਕਹਿ ਤਾ ਇਹਨਾਂ ਨੇ।
ਅੱਛਾ ਜੀ।
ਆਹੋ, ਤੇ ਇਹ ਜਦੋਂ ਆਏ ਤਾਂ ਇਹਨਾਂ ਨੂੰ ਮੈਂ ਬਾਹਰ ਨਿਕਲੀ ਜਦੋਂ ਉਹਨੇ ਚਿਰ ਨੂੰ ਇਹਨਾਂ ਨੂੰ ਫੜਿਆ ਸੀ ਦੋਵਾਂ ਪਿਓ ਪੁੱਤਾਂ ਨੂੰ।
ਅੱਛਾ ਜੀ।
ਤੇ ਬਾਅਦ ਚ ਮੈਂ ਆਪਣੇ ਘਰ ਵਾਲੇ ਨੂੰ ਵੀ ਘਰੇ ਲੈ ਗਈ, ਆਪਣੇ ਮੁੰਡੇ ਨੂੰ ਵੀ ਲੈ ਗਈ ਆ।
ਅੱਛਾ ਜੀ।
ਇਹਨਾਂ ਨੇ ਇਕੱਠੇ ਕਰਕੇ ਲਿਆਂਦੇ ਬੰਦੇ ਤੇ ਬਾਅਦ ਚੋਂ ਇਹਨਾਂ ਨੇ ਦੋਵਾਂ ਨੂੰ ਅੰ- ਅੰਦਰੋਂ ਕੱਢ ਕੇ ਕੁੱਟਿਆ ਦੋਵਾਂ ਪਿਓ ਪੁੱਤਾਂ ਨੂੰ, ਤੇ ਮੈਨੂੰ ਵੀ ਮਾਰਿਆ ਇਹਨਾਂ ਨੇ।
ਤੁਹਾਨੂੰ ਮਾਰੇ, ਤੁਹਾਡੇ ਵੀ ਹੱਥੀਂ ਪਏ?
ਹਾਂਜੀ, ਮੈਨੂੰ ਵੀ ਮਾਰਿਆ, ਮੇਰੇ ਸੱਟਾਂ ਲਾਈਆਂ। ਹਾਂਜੀ, ਮੇਰੇ ਲੀੜੇ ਵੀ ਪਾੜੇ ਜੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਇਹੋ ਕਹਿੰਦੇ ਵੀ ਸਾਡੀ ਸੁਣਵਾਈ ਕੀਤੀ ਜਾਵੇ।
ਹਾਂਜੀ।
ਪੰਚਾਇਤ ਮੈਂਬਰ ਹਰਜਿੰਦਰ ਸਿੰਘ।
ਹਾਂਜੀ।
ਪਿੰਡ ਮੇਰਾ ਇਹ ਨਿਜ਼ਾਮਪੁਰ ਹੈ।
ਹਾਂਜੀ।
ਤੇ ਤੁਸੀਂ ਹੁਕਮ ਕਰੋ, ਕੀ ਪੁੱਛਣਾ ਚਾਹੁੰਦੇ ਜੀ?
ਇੱਕ ਜਿਹੜੀ ਵਾਰਦਾਤ ਹੋਈ ਆ, ਇਹਨਾਂ ਦੇ ਘਰ ਆਣ ਕੇ ਪਏ, ਉਹ ਕੀ ਸੱਚਾਈ ਪੂਰੀ?
ਸੱਚਾਈ ਵੀਰ ਜੀ ਇਹ ਆ, ਮੈਨੂੰ ਇੰਨੇ ਮੈਟਰ ਦਾ ਨਹੀਂ ਪਤਾ ਵੀ ਪਹਿਲਾਂ ਮਾੜੀ ਮੋਟੀ ਇਹਨਾਂ ਦੀ ਆਪਸ ਵਿੱਚ ਮੁੰਡਿਆਂ ਮੁੰਡਿਆਂ ਦੀ ਕੋਈ ਮਾੜੀ ਮੋਟੀ ਗੱਲ ਹੋਈ ਹੋਊਗੀ।
ਹਾਂਜੀ।
ਪਰ ਇਹ ਜਿਹੜੇ ਮੁੰਡੇ ਸੀਗੇ, ਇਹਨਾਂ ਮੁੜ ਕੇ ਇਹਨਾਂ ਦੇ ਘਰੇ ਆਣ ਕੇ ਹਮਲਾ ਕੀਤਾ ਵਾ ਤੇ ਉਹ ਕੰਮ ਸਾਰਾ ਇਹਨਾਂ ਗਲਤ ਕੀਤਾ ਤੇ ਇਹਨਾਂ ਬੀਬੀਆਂ ਦੇ ਹੱਥੀਂ ਪਏ ਆ ਤੇ ਧਮਕੀਆਂ ਵੀ ਦਿੱਤੀਆਂ ਤੇ ਸੱਟਾਂ ਵੀ ਲਾਈਆਂ।
ਅੱਛਾ ਜੀ।
ਸੱਟਾਂ ਲਾਉਣ ਦੇ ਬਾਵਜੂਦ ਇਹ ਹਸਪਤਾਲ ਗਏ ਆ, ਉਦੋਂ ਬਾਅਦ ਇਹ ਫੇਰ ਪੈ ਗਏ ਆ।
ਅੱਛਾ ਜੀ।
ਇਹਨਾਂ ਦੇ ਘਰੇ ਆਣ ਕੇ ਪਏ ਆ।
ਦੂਜੀ ਵਾਰ ਵਾਧਾ ਕਰਤਾ।
ਦੂਜੀ ਵਾਰ ਵਾਧਾ ਕੀਤਾ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਇਹੋ ਜਿਹੀ ਗੁੰਡਾਗਰਦੀ ਆ ਨਾ, ਇਹਨੂੰ ਨੱਥ ਪਾਉਣ ਵਾਸਤੇ ਪੰਜਾਬ ਸਰਕਾਰ ਕੁਛ ਦਾ ਰਿਹਾ।
ਅੱਛਾ ਜੀ।
ਮੈਂ ਨਹੀਂ ਚਾਹੁੰਦਾ ਵੀ ਇਹ ਇਹਨਾਂ ਦਾ ਆਪ ਸਮੇਂ ਵਿੱਚ ਤਕਰਾਰ ਹੋਵੇ, ਪਰ ਉਹ ਆਪਣੀਆਂ ਭੈੜੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ।
ਅੱਛਾ।
ਤੇ ਅੱਜ ਫੇਰ ਸਵੇਰੇ ਸੱਤ ਵਜੇ ਇਹਨਾਂ ਦੇ ਘਰ ਉਹਨਾਂ ਹਮਲਾ ਬੋਲ ਦਿੱਤਾ,
ਨਿਹੰਗ ਸਿੰਘ ਬੁਲਾ ਕੇ।
ਨਿਹੰਗ ਸਿੰਘ ਬੁਲਾ ਕੇ। ਤੇ ਉਹਨਾਂ ਨੂੰ ਮੈਂ ਇਹ ਸੋਚਦਾ ਵੀ ਇਹ ਜਿਹੜੀ ਸਾਡੀ ਫਰਿਆਦ ਹੈ ਨਾ, ਇਹ ਐਸਐਸਪੀ ਤੱਕ, ਮੁੱਖ ਮੰਤਰੀ ਤੱਕ ਪਹੁੰਚਾਈ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡਾ ਤੇ ਪਰਚਾ ਵੀ ਬਣਿਆ ਤੇ ਉਹ ਝੂਠਾ ਹੀ ਪਰਚਾ ਬਣਾ ਕੇ ਕਿਸੇ ਨੇ ਉਹਨਾਂ ਦੇ ਸੱਟ ਨਹੀਂ ਲਾਈ। ਇਹ ਗੱਲ ਦਾ ਮੈਂ ਵਾਅਦਾ ਕਰਦਾ, ਜੇ ਉਹਨਾਂ ਦੇ ਕਿਸੇ ਨੇ ਸੱਟ ਲਾਈ ਆ ਤੇ ਉਹ ਸਹੁੰ ਖਾ ਜਾਣ, ਸਹੁੰ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ।
ਪ੍ਰਸ਼ਾਸਨ
ਗੁਰਦਾਰੇ, ਮੰਦਰ, ਮਸੀਤੇ ਜਿਹਨੂੰ ਵੀ ਮੰਨਦੇ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੇ ਗੁੰਡਾਗਰਦੀ ਇਸ ਤਰ੍ਹਾਂ ਚੱਲਦੀ ਤੇ ਪੰਜਾਬ ਦੇ ਹਾਲਾਤ ਕੀ ਹੋਣਗੇ? ਇੱਕ ਬੰਦਿਆਂ ਘਰੇ ਆਣ ਕੇ ਜਨਾਨੀਆਂ ਵੀ ਕੁੱਟੀਆਂ, ਬੰਦਿਆਂ ਦੇ ਸੱਟਾਂ ਵੀ ਲਾਈਆਂ। ਉਹ ਇੱਕ ਬੰਦਾ ਦਾੜੀ ਰੱਖੀ ਆ ਉਹਨੇ, ਅਵਤਾਰ ਸਿੰਘ, ਉਹਦੀ ਦਾੜੀ ਵੀ ਖੋਈ ਆ ਤੇ ਮੁੜ ਕੇ ਉਹ ਨਜਾਇਜ਼ ਪਰਚੇ ਬਣਾਉਂਦੇ ਫਿਰਦੇ ਆ।